ਮੈਂ ਇਸ ਵੇਲੇ ਸ਼੍ਰੀ ਗੰਗਾਨਗਰ ਵਿੱਚ ਖੜਾ ਤੇ ਇਪਸਾ ਕੰਪਨੀ ਦੇ ਗਡਾਊਨ ਦੇ ਵਿੱਚ ਖੜਾ ਤੇ ਮੇਰੇ ਨਾਲ ਕੋਈ ਇਪਸਾ ਕੰਪਨੀ ਦਾ ਕੋਈ ਡੀਲਰ ਨਹੀਂ ਖੜਾ, ਸਿੱਧੇ ਆਪਣੇ ਕੋਲੇ ਇਪਸਾ ਕੰਪਨੀ ਦੇ ਮਾਲਕ ਖੜੇ ਆ। ਤੇ ਅੱਜ ਸਾਡੇ ਕਿਸਾਨ ਭਰਾਵੋ, ਤੁਹਾਡੇ ਹਰੇਕ ਸਵਾਲ ਦਾ ਜਵਾਬ ਕੋਈ ਇਪਸਾ ਦੇ ਨਾਲ ਜੁੜਿਆ ਹੋਇਆ ਡੀਲਰ ਜਾਂ ਕੋਈ ਬੀਜ ਵੇਚਣ ਵਾਲਾ ਬਾਈ ਜਾਂ ਕੋਈ ਭਰਾ ਆਪਣੇ ਨਾਲ ਨਹੀਂ, ਸਗੋਂ ਇਪਸਾ ਦੇ ਡਾਕਟਰ ਤੇ ਇਪਸਾ ਦੇ ਮਾਲਕ ਸੰਜੇ ਬਿਸ਼ਨੋਈ ਸਾਡੇ ਨਾਲ ਹੈ। ਆਪਾਂ ਉਹਨਾਂ ਪਾਸੋਂ ਅੱਜ ਇਪਸਾ ਦਾ ਬੰਸੀ ਗੋਲਡ ਦਾ ਜਿਹੜਾ ਮੂੰਗੀ ਦਾ ਬੀਜ ਹੈ ਨਾ, ਉਹਦੇ ਬਾਰੇ ਜਾਣਕਾਰੀ ਇੱਕ ਇੱਕ ਹਾਸਲ ਕਰਾਂਗੇ ਵੀ ਬੀਜ ਪੱਖੋਂ ਇਪਸਾ ਦੇ ਬੰਸੀ ਗੋਲਡ ਦੇ ਮਾਲਕਾਂ ਦਾ ਬੀਜ ਬਾਰੇ ਕੀ ਕਹਿਣਾ ਹੈ, ਕੀ ਜ਼ਿੰਮੇਵਾਰੀ ਲੈਂਦੇ ਆ ਉਹ ਝਾੜ ਪੱਖੋਂ, ਕੀ ਜ਼ਿੰਮੇਵਾਰੀ ਲੈਂਦੇ ਆ ਵੀ ਇਹ ਸੱਠ ਸੱਤਰ ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਹੈ। ਕੱਲੀ ਕੱਲੀ ਗੱਲ ਅੱਜ ਤੁਹਾਨੂੰ ਮੂੰਗੀ ਦੇ ਬਾਰੇ ਦੱਸ ਦਿਆਂਗੇ। ਤੇ ਆ ਇੱਥੇ ਤੁਸੀਂ ਦੇਖ ਰਹੇ ਹੋ ਵੀ ਹੁਣ ਇੱਥੇ ਮੂੰਗੀ ਆ ਜਿਹੜੀ ਬੰਸੀ ਗੋਲਡ ਦੀ ਮੂੰਗੀ ਦੀ ਭਰਾਈ ਹੋਈ ਜਾਂਦੀ ਹੈ। ਜਿਵੇਂ ਪੰਜਾਬ ਦੇ ਸਾਰੀ ਥਾਵਾਂ ਤੇ ਮੂੰਗੀ ਹੈ ਜਿਹੜੀ ਉਹਦਾ ਬੀਜ ਪਹੁੰਚ ਗਿਆ ਤੇ ਥਾਂ ਥਾਂ ਬੰਸੀ ਗੋਲਡ ਦਾ ਬੀਜ ਵਿਕ ਰਿਹਾ। ਤੇ ਬੰਸੀ ਗੋਲਡ ਦਾ ਬੀਜ ਲੈਣ ਵਾਸਤੇ ਧਿਆਨ ਰੱਖਿਓ, ਕਿਤੇ ਠੱਗੇ ਨਾ ਜਾਇਓ। ਕੀ ਕੀ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਬੰਸੀ ਗੋਲਡ ਦਾ ਬੀਜ ਲੈਣ ਵਾਸਤੇ, ਆਪਾਂ ਇਹ ਵੀ ਪੁੱਛਾਂਗੇ ਵੀ ਨਕਲੀ ਬੀਜ ਜਿਹੜਾ ਬੰਸੀ ਗੋਲਡ ਦੇ ਨਾਂ ਤੇ ਵੇਚੀ ਜਾਂਦੇ ਆ, ਉਹਨਾਂ ਦੀ ਪਛਾਣ ਸਾਡਾ ਕਿਸਾਨ ਭਰਾ ਕਿਵੇਂ ਕਰੇ। ਤਾਂ ਸਭ ਤੋਂ ਪਹਿਲਾਂ ਤੁਹਾਡਾ ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਸਵਾਗਤ ਕਰਦਾ।
ਜੀ, thank you, welcome ਜੀ।
ਜੀ। ਤਾਂ
ਮੇਰਾ ਨਾਂ ਮੇਰਾ ਨਾਂ ਸੰਜੇ ਹੈ ਜੀ ਤੇ ਅੱਜ ਤੁਸੀਂ ਕੁਲਵਿੰਦਰ ਜੀ ਇੱਥੇ ਆਏ ਹੋ, thank you, ਧੰਨਵਾਦ। ਵੈਸੇ ਮੈਨੂੰ ਪਤਾ ਨਹੀਂ ਸੀ ਵੀ ਤੁਸੀਂ ਕਿਹੜੇ ਪਾਸੋਂ ਘੁੰਮਦੇ ਫਿਰਦੇ ਇੱਥੇ ਤੱਕ ਪਹੁੰਚੇ ਹੋ। ਬਹੁਤ ਚੰਗੀ ਗੱਲ ਹੈ ਤੇ welcome ਤੁਹਾਡਾ। ਸਭ ਤੋਂ ਮੇਨ ਗੱਲ ਹੈ ਜੀ ਇਪਸਾ ਦੀ ਬੰਸੀ ਗੋਲਡ ਮੂੰਗੀ। ਸਾਡਾ ਇੱਕ ਸਲੋਗਨ ਮੇਰੇ ਕਿਸਾਨ ਭਰਾਵਾਂ ਲਈ ਕਿ ਆਪ ਸੇ ਹੀ ਇਪਸਾ, ਮੇਰੇ ਕਿਸਾਨ ਭਰਾਵਾਂ ਤੋਂ ਇਪਸਾ ਹੈ ਜੀ। ਆਪਾਂ ਬੰਸੀ ਗੋਲਡ ਦੀ, ਵੈਸੇ ਤੁਸੀਂ ਅੱਜ ਜਿੱਥੇ ਪਹੁੰਚੇ ਹੋ, ਆਪਾਂ ਪੈਕਿੰਗ ਚੱਲ ਰਹੀ ਹੈ। ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਕਹਿੰਦੇ ਸੀ ਵੀ ਡੁਪਲੀਕੇਟ ਬਹੁਤ ਚੱਲ ਰਿਹਾ ਜੀ, ਬਹੁਤ ਸਾਰੇ ਲੋਕ ਬਹੁਤ ਭੋਲੇ ਭਾਲੇ ਜ਼ਮੀਂਦਾਰ ਭਰਾਵਾਂ ਨੂੰ ਠੱਗਦੇ ਹੈ। ਕਿਵੇਂ ਠੱਗਦੇ ਆ ਜੀ? ਉਹ ਪੰਜ ਪੰਜ ਕਿਲੋ ਦੀ ਥੈਲੀਆਂ ਲਈ ਬੈਠੇ ਹੈ, ਪੰਜ ਕਿਲੋ ਦੀ ਥੈਲੀ 'ਚ ਉਹ ਬੀ ਪਾਈ ਜਾਂਦੇ ਆ ਜਾਂ ਕੋਈ ਵੀ ਮੂੰਗੀ ਪਾ ਰਹੇ ਆ ਤੇ ਕਹਿੰਦੇ ਵੀ ਜੀ ਆਹ ਲਓ ਜੀ ਬੰਸੀ ਗੋਲਡ। ਮੇਰਾ ਕਿਸਾਨ ਭਰਾਵਾਂ ਨੂੰ ਇੱਕ ਹੀ ਗੱਲ ਮੇਨ ਦੱਸਣਾ ਹੈ ਕਿ ਇਪਸਾ ਦੀ ਬੰਸੀ ਗੋਲਡ ਦੋ ਕਿਲੋ ਦਾ ਪੈਕਟ, ਦੋ ਕਿਲੋ ਦਾ ਪੈਕਟ ਤੇ ਉੱਤੇ ਇਪਸਾ ਲਿਖਿਆ ਹੋਇਆ ਆਹ ਲੋਗੋ ਹੈ ਜੀ ਆਪਣਾ ਇਪਸਾ ਦਾ ਬੰਸੀ ਗੋਲਡ ਦਾ, ਸਿਰਫ ਦੋ ਕਿਲੋ ਦਾ ਪੈਕਟ, ਇੱਕ ਹੀ ਪੈਕਿੰਗ ਆਉਂਦੀ ਹੈ।
ਇਹਦੀ ਕੋਈ ਦੂਜੀ ਪੈਕਿੰਗ ਨਹੀਂ ਹੈ। ਇਸ ਤਰ੍ਹਾਂ ਦਾ ਪਾਊਚ, ਇਸ ਤਰ੍ਹਾਂ ਦਾ ਪੈਕਟ ਹੋਰ ਤੁਹਾਨੂੰ ਥਾਂ ਥਾਂ ਤੇ ਮਿਲੂਗੇ। ਲੋਕਾਂ ਨੇ ਬੋਰੀਆਂ 'ਚ ਜਿਵੇਂ ਪਹਿਲੇ ਖੰਡ ਜਾਂ ਕੁਛ ਗੁੜ ਆਪਾਂ ਨੂੰ ਤੋਲ ਕੇ ਦਿੰਦੇ ਸੀ, ਬੰਬੂ ਪਾ ਕੇ ਬੈਠੇ ਹੋ, ਉਵੇਂ ਹੀ ਭਰ ਭਰ ਕੇ ਦੇਈ ਜਾਂਦੇ ਹੈ। ਉਹ ਸਿਰਫ ਜ਼ਮੀਂਦਾਰ ਨੂੰ ਠੱਗਣ ਵਾਲੇ ਕੰਮ ਕਰ ਰਹੇ ਹੈ। ਓਰੀਜਨਲ ਪੈਕਟ ਦੋ ਕਿਲੋ ਦਾ ਇੱਕ ਹੀ ਆਉਂਦਾ ਜੀ, ਆਹ ਬੰਸੀ ਗੋਲਡ ਹੈ। ਇੱਦਾਂ ਦੇ ਹੋਰ ਤੁਹਾਨੂੰ ਬਹੁਤ ਪੈਕਟ ਮਿਲੂਗੇ, ਉਹਨਾਂ ਪਿੱਛੇ ਨਹੀਂ ਜਾਣਾ ਤੁਸੀਂ, ਓਰੀਜਨਲ ਬੰਸੀ ਗੋਲਡ ਦਾ ਹੀ ਪੈਕਟ ਲੈਣਾ ਜੀ ਤੁਸੀਂ, ਠੀਕ ਹੈ। ਇਹ ਚੀਜ਼ ਸਭ ਤੋਂ ਮੇਨ ਧਿਆਨ ਦੇਣ ਵਾਲੀ ਹੈ। ਦੂਜੀ ਗੱਲ ਕਿ ਜੋ ਬੰਸੀ ਗੋਲਡ ਹੈ, ਇਹ ਆਪਣੀ ਜੀ ਵੈਸੇ ਪੰਜ ਸਾਲ ਪੁਰਾਣੀ, ਛੇ ਸਾਲ ਪੁਰਾਣੀ ਇੱਕ ਵੈਰਾਈਟੀ ਆਉਂਦੀ ਸੀ ਬੰਸੀ ਦੇ ਨਾਂ ਤੋਂ, ਉਹ ਵੈਰਾਈਟੀ ਅਸੀਂ ਦਿੰਦੇ ਸੀ ਪਹਿਲੇ। ਸਾਡਾ ਤਿੰਨ ਸਾਲ ਪਹਿਲੇ ਅਮਰੀਕਾ ਦੀ ਕੰਪਨੀ ਸਾਈਟੋਜ਼ਾਈਮ ਨਾਲ, ਵਰਡੇਸ਼ਨ ਕੰਪਨੀ ਨਾਲ ਸਾਡਾ ਟਾਈ ਅਪ ਹੋਇਆ। ਉਹਨਾਂ ਦੇ ਡਾਕਟਰਾਂ ਨੇ ਤੇ ਇਪਸਾ ਦੇ ਡਾਕਟਰਾਂ ਨੇ, ਸਾਡੇ ਸੀਓ ਸਾਹਿਬ ਡਾਕਟਰ ਆਰ ਐਸ ਪਾਂਡੇ ਜੀ ਨਾਲ ਖੜੇ ਹੈ, ਇਹਨਾਂ ਨੇ ਜਿਹੜੀ ਮਿਲ ਕੇ ਜਿਹੜੀ ਚੀਜ਼ ਤਿਆਰ ਕੀਤੀ ਉਹ ਬੰਸੀ ਗੋਲਡ ਹੈ। ਉਹ ਜਿਹੜੀ ਵੈਰਾਈਟੀ ਹੈ ਉਹਦਾ ਨਾਮ ਬੰਸੀ ਗੋਲਡ ਹੈ। ਤੇ ਇਹ ਇੰਨੇ ਮਤਲਬ ਜੇ ਕੋਈ ਜਿਵੇਂ ਸੋਚਦੇ ਆ ਬਈ ਜੀ ਬੋਰੀਆਂ ਚੋਂ ਬੰਬੂ ਭਰ ਭਰ ਕੇ ਦੇਈ ਜਾਂਦੇ ਤੇ ਜ਼ਮੀਂਦਾਰਾਂ ਨੂੰ ਕਹਿੰਦੇ ਵੀ ਆਹੀ ਬੰਸੀ ਗੋਲਡ ਹੈ, ਐ ਨਹੀਂ ਬਣਦੀ ਇਹ। ਇਹ ਬੰਸੀ ਗੋਲਡ ਲਈ, ਬੰਸੀ ਗੋਲਡ ਬਣਨ ਲਈ ਬਹੁਤ ਤਪਣਾ ਪਿਆ ਜੀ, ਬਹੁਤ ਮਿਹਨਤ ਲੱਗੀ ਹੈ, ਠੀਕ ਹੈ। ਤੇ ਪੀਲੀ ਨਹੀਂ ਪੈਂਦੀ, ਇਹ ਗੱਲ ਸ਼ੋਰ ਹੈ, ਪੀਲੀ ਨਹੀਂ ਪਊਗੀ। ਇਹਦੇ ਜੇ ਤੁਸੀਂ ਵਧੀਆ ਜੇ ਇਹਦੀ ਕੇਅਰ ਕਰਦੇ ਹੋ ਤੇ ਸੱਠ ਤੋਂ ਪੈਂਹਠ ਦਿਨਾਂ 'ਚ ਆ ਪੱਕ ਕੇ ਤਿਆਰ ਹੋ ਜਾਂਦੀ ਹੈ ਜੀ। ਸੱਠ ਤੋਂ ਪੈਂਹਠ ਦਿਨਾਂ 'ਚ ਆ ਪੱਕ ਕੇ ਤਿਆਰ ਹੋ ਜਾਂਦੀ ਹੈ, ਤਿੰਨ ਵਾਰੀ ਫਲ ਲੈਂਦੀ ਹੈ ਜੀ। ਤੇ ਸਭ ਤੋਂ ਇਹਦੀ ਵੱਡੀ ਖਾਸੀਅਤ ਆ ਹੈ ਕਿ ਆ ਬੱਤੀ ਪੈਂਤੀਵੇਂ ਦਿਨ ਤੋਂ ਇਹਨੇ ਫਲਾਵਰਿੰਗ ਸ਼ੁਰੂ ਕਰ ਦੇਣੀ ਹੈ। ਬੱਤੀਵੇਂ ਪੈਂਤੀਵੇਂ ਦਿਨ ਤੋਂ ਇਹਨੇ ਫਲਾਵਰਿੰਗ ਸ਼ੁਰੂ ਕਰ ਦੇਣੀ ਹੈ। ਹਰ ਛੇ ਸੱਤ ਦਿਨਾਂ 'ਚ ਇਹਦੀ ਫਲਾਵਰਿੰਗ ਤੋਂ ਫਲੀਆਂ ਬਣ ਕੇ ਮੈਚੁਰਿਟੀ ਵੱਲ ਜਾਂਦੀ ਹੈ। ਪਿਛਲੀ ਫਲੀ ਲੱਗੀ ਹੈ ਉਹ ਮੈਚੁਰ ਹੋ ਰਹੀ ਹੈ, ਅਗਲੀ ਫਲਾਵਰਿੰਗ ਆ ਗਈ, ਉਹ ਫਲੀਆਂ ਬਣ ਰਹੀ ਹੈ, ਉਹ ਮੈਚੁਰ ਹੋ ਰਹੀ ਹੈ। ਉਦੋਂ ਬਾਅਦ ਤੀਜੀ ਵਾਰੀ ਫੇਰ ਉਵੇਂ ਹੀ ਫੁੱਲ ਬਣੂਗੇ, ਫਲੀਆਂ ਲੱਗੂਗੀ, ਉਹ ਮੈਚੁਰ ਹੋ ਜੂਗੀ। ਸਭ ਤੋਂ ਪਹਿਲੀ ਫਲੀ ਜਿਹੜੀ ਲੱਗੀ ਹੈ ਉਹ ਜਿਵੇਂ ਪੱਕ ਗਈ, ਕਾਲੀ ਪੈ ਗਈ, ਉਹਨੇ ਵੀ ਤੁਹਾਡੀ ਟਰਾਲੀ 'ਚ ਪੈਣਾ ਹੈ, ਕੰਬਾਈਨ ਤੋਂ ਹਾਰਵੈਸਟ ਹੋ ਕੇ ਆਉਣਾ ਹੈ, ਖੇਤ 'ਚ ਨਹੀਂ ਰਹਿਣੀ ਜੀ ਉਹ। ਉਹ ਵੀ ਫਲੀ ਆਪਾਂ ਨੂੰ ਥਿਆਊਗੀ, ਉਹਦਾ ਵੀ ਝਾੜ ਆਪਣੀ ਟਰਾਲੀ 'ਚ ਆਊਗਾ ਜੀ, ਉਹ ਵੀ ਤੇ ਤੀਜੀ ਵਾਰੀ ਦਾ ਵੀ। ਇਹ ਸਾਰਾ ਜਦੋਂ ਇਕੱਠੀ ਹੋ ਗਈ ਉਹ, ਤੇ ਉਹਦਾ ਜਿਹੜਾ ਝਾੜ ਜਦੋਂ ਆਪਾਂ ਦੇਖਾਂਗੇ ਦਸ ਬਾਰਾਂ ਕੁਇੰਟਲ ਤੱਕ ਵੀ ਹਾਈ ਯੀਲਡ ਇਹਦਾ ਜਾਂਦਾ ਹੈ ਜੀ।
ਜੀ, ਤੇ ਅਸੀਂ ਇਹ ਵੀ ਸੁਣਿਆ ਸੀ ਵੀ ਬਾਂਸੀ ਗੋਲਡ ਦੀ ਵੈਰਾਈਟੀ ਹੈ ਜਿਹੜੀ, ਉਹਨੇ ਮੋਗੇ ਜਗਰਾਵਾਂ ਵਾਲੀ ਸਾਈਡ ਸਾਡੇ ਕਿਸਾਨ ਭਰਾਵਾਂ ਨੇ ਚੌਦਾਂ ਚੌਦਾਂ ਕੁਇੰਟਲ ਵੀ ਝਾੜ ਲਿਆ, ਕੀ ਇਹ ਸੱਚ ਹੈ ਜੀ?
ਦੇਖੋ ਜੀ, ਇੱਕ ਇਹ ਬਹੁਤ ਵੱਡੀ ਗੱਲ ਹੈ ਸਰ ਤੁਹਾਡੀ, ਮੈਂ ਹੁਣ ਚੈਨਲ ਤੇ ਕਿਵੇਂ ਇਹ ਗੱਲ ਕਹਿ ਦਾਂ, ਪਰ ਜਦੋਂ ਜ਼ਮੀਂਦਾਰ ਸਾਨੂੰ ਆ ਕੇ ਦੱਸਦੇ ਹੈ ਕਿ ਜੀ ਅਸੀਂ ਪੈਂਹਠਵੇਂ ਦਿਨ ਕੱਢੀ ਹੈ ਤੇ ਸਾਡੇ ਜੀ ਬਾਰਾਂ ਕੁਇੰਟਲ ਹੋਈ ਹੈ, ਸਾਡੇ ਤੇਰਾਂ ਕੁਇੰਟਲ ਹੋਈ ਹੈ, ਸਾਨੂੰ ਆਪ ਨੂੰ ਬੜੀ ਹੈਰਾਨੀ ਹੁੰਦੀ ਹੈ ਜੀ। ਸਾਨੂੰ ਦੇਖ ਕੇ ਐਂ ਸਾਨੂੰ ਐਂ ਲੱਗਦਾ ਵੀ ਯਾਰ ਕਿਤੇ ਝੂਠ ਤਾਂ ਨਹੀਂ ਬੋਲ ਰਿਹਾ, ਪਰ ਸੱਚੀ ਗੱਲ ਹੈ ਜੀ, ਹਜ਼ਾਰਾਂ 'ਚ ਇੱਦਾਂ ਦੇ ਜ਼ਿਮੀਂਦਾਰ ਸਾਨੂੰ ਮਿਲਦੇ ਹੈ ਜਿਹੜੇ ਕਹਿੰਦੇ ਜੀ ਅਸੀਂ ਦਸ ਬਾਰਾਂ ਕੁਇੰਟਲ ਅਸੀਂ ਝਾੜ ਕੱਢਿਆ ਜੀ, ਬਾਰਾਂ ਤੇਰਾਂ ਕੁਇੰਟਲ ਅਸੀਂ ਝਾੜ ਕੱਢਿਆ ਜੀ।
ਤੇ ਇੱਕ ਇਹ ਵੀ ਦੱਸੋ ਸਾਨੂੰ ਵੀ ਹੁਣ ਜਿਵੇਂ ਬਿਜਾਈ ਦਾ ਆਪਾਂ ਕਹਿੰਦੇ ਆ ਵੀ ਤੁਹਾਡੇ ਇੱਧਰ ਰਾਜਸਥਾਨ ਵਾਲੇ ਪਾਸੇ, ਸਾਡੇ ਪੰਜਾਬ ਦੇ ਜੇ ਮੁਕਤਸਰ, ਮਾਨਸਾ, ਬਠਿੰਡਾ ਬੈਲਟ ਦੀ ਗੱਲ ਕਰ ਲਈਏ ਤਾਂ ਉਧਰਲੇ ਪਾਸੇ ਹੁਣ ਕਣਕਾਂ ਤੋਂ ਬਾਅਦ ਮੂੰਗੀ ਦਾ ਕਿਸਾਨ ਭਰਾਵਾਂ ਦਾ ਰੁਝਾਨ ਆ ਵੀ ਮੂੰਗੀ ਬੀਜੀਏ, ਤਾਂ ਬਾਈ ਜੀ ਇਹਦਾ ਢੁਕਵਾਂ ਸਮਾਂ ਜਿਹੜਾ ਮੂੰਗੀ ਬੀਜਣ ਦਾ ਉਹ ਦੱਸੋ ਬਈ ਕੀ ਹੈ ਜੀ?
ਦੇਖੋ ਜੀ, ਵੈਸੇ ਨਾ ਹੋਰ ਕੰਪਨੀਆਂ ਦਾ ਪਤਾ ਨਹੀਂ ਕੀ ਰੀਜਨ ਹੈ, ਅੱਡੋ ਅੱਡੀ ਜਿਵੇਂ ਫਸਲਾਂ ਹੈ ਉਹ ਕੋਈ ਵੈਰਾਈਟੀ ਕਿਸੇ ਨਾਂ ਤੋਂ ਕਿਤੇ ਦਿੰਦੀ ਹੈ, ਕੋਈ ਵੈਰਾਈਟੀ ਕਿਸੇ ਨਾਂ ਤੋਂ ਕੁਛ ਦਿੰਦੀ ਹੈ ਜੀ। ਇੱਕ ਇਪਸਾ ਹੀ ਇੱਕ ਇੱਦਾਂ ਦੀ ਕੰਪਨੀ ਹੈ ਜੀ ਜਿਹੜੀ ਆਪਦੀ ਬੰਸੀ ਗੋਲਡ ਵੈਰਾਈਟੀ ਨੂੰ ਆਲ ਓਵਰ ਇੰਡੀਆ 'ਚ ਵੇਚ ਰਹੀ ਹੈ ਤੇ ਆਲ ਓਵਰ ਇੰਡੀਆ 'ਚ ਇਹਦੇ ਰਿਜ਼ਲਟ ਹੈ ਜੀ, ਐ ਨਹੀਂ ਹੈ। ਤੇ ਸਾਡੇ ਟਰਾਇਲ ਲੱਗਦੇ ਜੀ ਯੂਪੀ 'ਚ, ਐਮਪੀ 'ਚ, ਹੈ ਨਾ ਜੀ, ਰਾਜਸਥਾਨ 'ਚ, ਹਰਿਆਣੇ 'ਚ, ਪੰਜਾਬ 'ਚ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਇਹਨੂੰ ਰਿਕਮੈਂਡ ਕੀਤਾ ਜੀ। ਹਰਿਆਣਾ ਐਗਰੀਕਲਚਰ ਯੂਨੀਵਰਸਿਟੀ ਇਹਨੂੰ ਬਰਾਬਰ ਟਰਾਇਲ ਲਾਉਂਦੀ ਹੈ ਵੀ ਯਾਰ ਬੰਸੀ ਗੋਲਡ ਕੀ ਚੀਜ਼ ਹੈ ਜਿਹੜੀ ਹਰੇਕ ਵੈਰਾਈਟੀ ਤੋਂ ਵੱਧ ਝਾੜ ਦੇ ਰਹੀ ਹੈ। ਤੇ ਇਹ ਜਿਵੇਂ ਇਹਦੀ ਜੇ ਤੁਸੀਂ ਬਿਜਾਈ ਦੀ ਗੱਲ ਕਰੋ ਜੀ, ਜਿਵੇਂ ਆਪਾਂ ਸਭ ਤੋਂ ਪਹਿਲੇ ਸ਼ੁਰੂ ਹੁੰਦਾ ਜੀ ਪੰਜਾਬ 'ਚ ਜਿਹੜਾ ਦੁਆਬਾ ਏਰੀਆ ਜੀ, ਮੋਗਾ, ਜਗਰਾਉਂ ਕਹਿ ਲਓ ਜਾਂ ਜਿਵੇਂ ਜਲੰਧਰ, ਹੁਸ਼ਿਆਰਪੁਰ, ਉਸ ਏਰੀਏ 'ਚ ਜਿਹੜੀ ਇਹਦੀ ਬਿਜਾਈ ਹੈ ਉਹ ਫਰਵਰੀ 'ਚ ਜਿਵੇਂ ਆਲੂ ਦੀ ਕੱਚੀ ਪਟਾਈ ਤੋਂ ਬਾਅਦ ਵੀ ਇਹਦੀ ਬਿਜਾਈ ਹੁੰਦੀ ਹੈ। ਪੱਕੀ ਪਟਾਈ 'ਚ ਮਤਲਬ ਵੀ ਦਸ ਪੰਦਰਾਂ ਮਾਰਚ ਤੱਕ ਇਹਦੀ ਬਿਜਾਈ ਹੋ ਜਾਂਦੀ ਹੈ ਜੀ। ਉਦੋਂ ਬਾਅਦ ਪੰਜਾਬ 'ਚ ਹੀ ਮੰਨ ਲਓ ਜੀ ਜਿਵੇਂ ਜਦੋਂ ਕਣਕ ਵੱਢਦੇ ਆ ਉਦੋਂ ਬਾਅਦ ਜਿਹੜਾ ਮਾਲਵਾ ਏਰੀਆ ਹੈ ਜੀ, ਵੀ ਲੁਧਿਆਣਾ ਕਹਿ ਲਓ ਤੇ ਇੱਧਰ ਬਠਿੰਡਾ, ਮਾਨਸਾ, ਇਹ ਏਰੀਆ 'ਚ ਜਦੋਂ ਬਿਜਾਈ ਹੁੰਦੀ ਹੈ ਇਹ ਕਣਕ ਵੱਢ ਕੇ ਹੋ ਜਾਂਦੀ ਹੈ ਜੀ। ਯੂਪੀ ਐਮਪੀ 'ਚ ਵੀ ਇਹੀ ਮਾਰਚ ਮੂਰਚ ਦੇ ਨੇੜੇ ਉੱਥੇ ਬਿਜਾਈ ਹੁੰਦੀ ਹੈ ਜੀ, ਉੱਥੇ ਕਣਕਾਂ ਥੋੜ੍ਹੀ ਅਰਲੀ ਆ ਜਾਂਦੀ ਹੈ ਜੀ, ਉੱਥੇ ਵੀ ਐਂ ਹੀ ਬਿਜਾਈ ਹੁੰਦੀ ਹੈ ਜੀ ਇਹਦੀ। ਤੇ ਰਾਜਸਥਾਨ 'ਚ ਵੀ ਜਿਵੇਂ ਅਪ੍ਰੈਲ 'ਚ ਕਣਕ ਵੱਢ ਕੇ ਤਾਂ ਜੀ ਜਿਵੇਂ ਪਹਿਲੇ ਨਰਮਾ ਤੇ ਇਹਦੀ ਬਿਜਾਈ ਹੁੰਦੀ ਹੈ, ਉਦੋਂ ਬਾਅਦ ਜਦੋਂ ਪਾਣੀ ਘਟਦਾ ਹੈ ਥੋੜ੍ਹਾ ਤੇ ਇੱਥੇ ਸਾਡੇ ਜੂਨ ਜੁਲਾਈ 'ਚ ਇਹਦੀ ਬਿਜਾਈ ਹੁੰਦੀ ਹੈ ਜੀ, ਤੇ ਜੂਨ ਜੁਲਾਈ 'ਚ ਵੀ ਇਹਦੇ ਬਹੁਤ ਬੈਸਟ ਰਿਜ਼ਲਟ ਆਉਂਦੇ ਜੀ।
ਕਣਕ ਤੁਸੀਂ ਵੱਢ ਲਈ ਹੈ, ਵਾਹਣ ਹੋ ਗਏ ਆ ਵਿਹਲੇ, ਸੱਠ ਪੈਂਹਠ ਦਿਨਾਂ 'ਚ ਵੈਰਾਈਟੀ ਨੇ ਬਣ ਕੇ ਤਿਆਰ ਹੋ ਜਾਣਾ ਤੇ ਤੁਹਾਨੂੰ ਸੱਠ ਪੈਂਹਠ ਦਿਨਾਂ ਦੇ ਵਿੱਚ ਕਣਕ ਤੋਂ ਬਾਅਦ ਝੋਨੇ ਦੇ ਦਰਮਿਆਨ ਜਿਹੜੀ ਇਹ ਫਸਲ ਨੇ ਮੁਨਾਫਾ ਤੁਹਾਡੀ ਜੇਬ 'ਚ ਪਾ ਜਾਣਾ, ਇਹ ਜਮਾਂ ਖਰਾ। ਇਹ ਖਰਾ ਤਾਂ ਬਣਨਾ ਕਿ ਅਸੀਂ ਇਸ ਗੱਲ ਤੇ ਮੋਹਰ ਲਾ ਦਈਏ ਵੀ ਜੇ ਉਹ ਬੰਸੀ ਗੋਲਡ ਬੀਜਦਾ ਤਾਂ ਉਹਦਾ ਮੁਨਾਫਾ ਖਰਾ।
ਬਿਲਕੁਲ ਜੀ। ਦੇਖੋ ਜੀ, ਇੱਕ ਬਹੁਤ ਵੱਡੀ ਗੱਲ ਹੈ ਜੀ, ਇੱਕ ਜ਼ਮੀਂਦਾਰ ਭਰਾ ਜੀ ਆਪਣੇ ਪੰਜਾਬ ਤੋਂ ਆਏ ਸੀ, ਉਹਨਾਂ ਨੇ ਇੱਕ ਗੱਲ ਕੀਤੀ ਜੀ, ਕਹਿੰਦੇ ਸੱਚੀ ਗੱਲ ਹੈ ਜੀ, ਜਿਹੜਾ ਬੰਸੀ ਗੋਲਡ ਹੈ ਨਾ ਇਹ ਸਾਡੇ ਦੇਸ਼ ਦੀ ਅਰਥ ਵਿਵਸਥਾ 'ਚ ਬਹੁਤ ਵੱਡਾ ਸਹਿਯੋਗ ਕਰ ਰਹੀ ਹੈ, ਜਿਹੜੀ ਦਾਲਾਂ 'ਚ ਅਸੀਂ ਸਾਡੇ ਦੇਸ਼ ਨੂੰ ਆਤਮ ਨਿਰਭਰ ਕਰ ਰਹੀ ਹੈ। ਸਾਨੂੰ ਉਹਦੀ ਗੱਲਾਂ ਸੁਣ ਕੇ ਸਾਨੂੰ ਐਂ ਲੱਗਾ ਕਿ ਯਾਰ ਸੱਚੀ ਗੱਲ ਹੈ, ਕਿਉਂਕਿ ਜੀ ਇੱਦੋਂ ਪਹਿਲੇ ਦਾਲਾਂ ਤਾਂ ਇੰਪੋਰਟ ਹੀ ਹੁੰਦੀਆਂ ਸੀ ਜੀ, ਦਾਲਾਂ ਤੇ ਇੰਪੋਰਟ ਹੁੰਦੀਆਂ ਸੀ। ਤੇ ਸਾਨੂੰ ਹੁਣ ਇੰਨੀ ਤਸੱਲੀ ਹੈ ਜੀ ਕਿ ਅਸੀਂ ਦੇਸ਼ ਦੀ ਅਰਥ ਵਿਵਸਥਾ 'ਚ ਬਹੁਤ ਵੱਡੇ ਸਹਿਯੋਗੀ ਹੈ, ਭਾਗੀਦਾਰ ਹੈ ਜੀ। ਜਦੋਂ ਦੀ ਬੰਸੀ ਗੋਲਡ ਵੈਰਾਈਟੀ ਆਈ ਹੈ, ਉਦੋਂ ਬਾਅਦ ਮੂੰਗੀ 'ਚ ਕ੍ਰਾਂਤੀ ਆਈ ਹੈ ਜੀ। ਸਾਰੀ ਕੰਪਨੀਆਂ ਹੁਣ, ਬਹੁਤ ਸਾਰੀ ਕੰਪਨੀਆਂ ਨੇ ਆਪੋ ਆਪ ਦੀ ਵੈਰਾਈਟੀਆਂ ਕੱਢਤੀਆਂ, ਪਰ ਜਿਹੜਾ ਮਾਰਕੀਟ ਲੀਡਰ ਹੈ ਉਹ ਬੰਸੀ ਗੋਲਡ ਹੈ ਜੀ। ਜਿਹੜਾ ਕਿਸਾਨ ਲਈ ਸਭ ਤੋਂ ਬੈਸਟ ਵੈਰਾਈਟੀ ਉਹ ਬੰਸੀ ਗੋਲਡ ਹੈ ਜੀ।
ਜੀ, ਇੱਕ ਇੱਥੇ ਆਪਾਂ ਹੋਰ ਗੱਲ ਕਰ ਲਈਏ, ਉਹ ਹੈ ਗੱਲ ਕਿਸੇ ਬੀਜ ਨੂੰ ਟਰੀਟ ਕਰਨ ਦੀ। ਤਾਂ ਬੰਸੀ ਗੋਲਡ ਦਾ ਜਿਹੜਾ ਟਰੀਟ ਕਰਨ ਦਾ ਢੰਗ ਹੈ ਜੀ, ਮਤਲਬ ਕਿਉਂਕਿ ਸਾਰੀ ਕਹਿੰਦੇ ਨੇ ਵੀ ਜਰਮੀਨੇਸ਼ਨ ਤਾਂ ਹੀ ਕਿਸੇ ਬੀਜ ਦੀ ਚੰਗੀ ਹੁੰਦੀ ਹੈ ਜੇਕਰ ਉਸ ਬੀਜ ਨੂੰ ਚੰਗਾ ਟਰੀਟ ਕੀਤਾ ਹੋਵੇ, ਤਾਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ ਸਰ, ਸਭ ਤੋਂ ਮੇਨ ਗੱਲ ਹੈ, ਜਰਮੀਨੇਟ ਤਾਂ ਬੀ ਨਹੀਂ ਹੋਣਾ ਹੈ, ਉਹ ਟਰੀਟ ਤੋਂ ਨਹੀਂ ਹੁੰਦਾਗਾ। ਜਿਹੜਾ ਲਾਈਵ ਹੈ ਉਹਨੇ ਜਰਮੀਨੇਟ ਹੋਣਾ ਹੈ ਜੀ। ਹਾਂ, ਇਹ ਗੱਲ ਆਪਾਂ ਜ਼ਰੂਰ ਕਰ ਸਕਦੇ ਹਾਂ ਕਿ ਜਿੰਨਾ ਸੋਹਣਾ, ਜਿੰਨੀ ਚੰਗੀ ਚੀਜ਼ਾਂ ਤੋਂ ਜੇ ਤੁਹਾਡਾ ਬੀ ਟਰੀਟ ਹੋਊਗਾ, ਓਨਾ ਸੋਹਣਾ ਉਹ ਤੁਰੂਗਾ, ਓਨਾ ਸੋਹਣਾ ਚੱਲੂਗਾ, ਓਨਾ ਸਹੀ ਤਰੀਕੇ ਨਾਲ ਉਹ ਹੈਲਦੀ ਜ਼ਮੀਨ ਤੋਂ ਬਾਹਰ ਆਊਗਾ। ਇੰਨਾ ਹੀ ਕੰਮ ਹੈ ਜੀ ਉਹਦਾ। ਡਾਕਟਰ ਸਾਹਿਬ, ਸਹੀ ਕਹਿ ਰਹਾ ਹੂੰ ਮੈਂ?
सही है, सही, बिल्कुल सही, बिल्कुल सही।
ਜੋ ਜੋ ਬੀ ਜੋ ਸੀਡ ਲਾਈਵ ਹੈ
सुरक्षा देता है, ट्रीटमेंट अर्ली स्टेज में सुरक्षा देता है और अच्छी ग्रोथ कराता है।
ਜੀ।
ਜਿਹੜਾ ਬੀ ਇਹਦੇ ਚੋਂ ਜਿਹੜਾ ਲਾਈਵ ਹੈ, ਜਿਹੜਾ ਜਿਉਂਦਾ ਹੈ ਜਿਵੇਂ ਆਪਾਂ ਕਹਿ ਦਈਏ, ਉਹ ਨਹੀਂ ਉੱਗਣਾ ਹੈ ਜੀ। ਜੇ ਕੋਈ ਤੁਹਾਨੂੰ ਦੱਸਦਾ ਨਾ ਵੀ ਜੀ ਮੇਰਾ ਟਰੀਟ ਹੋਇਆ ਹੈ ਤੇ ਮੇਰਾ ਵੱਧ ਉੱਗੂਗਾ, ਇਹ ਸਾਰੀ ਝੂਠੀ ਗੱਲਾਂ ਹੈ। ਜਿਹਨੂੰ ਨੌਲੇਜ ਨਹੀਂ ਹੈ ਉਹ ਇਦਾਂ ਦੀ ਗੱਲ ਕਰੂਗਾ। ਜਿਹਨੇ ਬੀ ਨੇ ਜਿਹੜਾ ਹੈਲਦੀ ਬੀ ਹੈ ਉਹਨੇ ਉੱਗਣਾ ਹੈ, ਠੀਕ ਹੈ। ਪਰ ਰਹੀ ਗੱਲ ਟਰੀਟ ਦੀ, ਉਹ ਤਾਂ ਫਿਰ ਇਪਸਾ ਦੇ ਕੋਲ ਹੀ ਖਾਸੀਅਤ ਹੈ ਜੀ। ਆ ਇਹ ਕੁਆਲਿਟੀ ਇਪਸਾ ਕੋਲ ਹੀ ਹੈ, ਇਹ ਕੁਆਲਿਟੀ ਹੋਰ ਕਿਸੇ ਕੋਲ ਨਹੀਂ ਹੈ। ਜਿਹੜੇ ਦੂਜਾ ਜਿਵੇਂ ਆਪਾਂ ਗੱਲ ਕਰ ਰਹੇ ਨਾ, ਜਿਹੜਾ ਖੁੱਲਾ ਵੇਚਦੇ ਕਰਦੇ ਆ, ਬੰਸੀ ਗੋਲਡ ਦਾ ਨਾਂ ਲੈ ਕੇ ਵੇਚਦੇ ਆ, ਉਹ ਇਹਦੇ ਮੁਕਾਬਲੇ 'ਚ ਕਿਤੇ ਵੀ ਬਰਾਬਰ ਨਹੀਂ ਆਉਂਦੇ ਜੀ। ਇਹ ਝੂਠੀਆਂ ਗੱਲਾਂ ਹੈ ਜੀ। ਉਹ ਇਹ ਨਾ ਕਿਸਾਨ ਨੂੰ ਬਰਗਲਾ ਕੇ, ਗਲਤ ਗੱਲਾਂ ਦੱਸ ਕੇ ਜਿਹੜੇ ਡੁਪਲੀਕੇਟ ਬੀ ਵੇਚਦੇ ਆ, ਉਹ ਅਗਲੇ ਸਾਲ ਆਪੇ ਹੀ ਕਿਸਾਨ ਨੂੰ ਪਤਾ ਲੱਗ ਜਾਂਦਾ ਜੀ।
ਪਿਆਰੇ ਕਿਸਾਨ ਭਰਾਵੋ, ਐਨ ਆਰ ਐਲ ਕੰਪਨੀ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਸਲਾਮ। ਜਿਵੇਂ ਤੁਸੀਂ ਜਾਣਦੇ ਹੋ ਕਿ ਸਮਾਂ ਆ ਗਿਆ ਹੈ ਸਤਾਰਾਂ ਐਮ ਸਤਾਈ ਅਚਾਰ ਵਾਲੀ ਮੱਕੀ ਦਾ। ਇਸ ਮੱਕੀ ਦੇ ਵਿੱਚ ਪੰਦਰਾਂ ਤੋਂ ਵੀਹ ਪਰਸੈਂਟ ਟਾਂਡਿਆਂ ਨੂੰ ਦੋ ਦੋ ਛੱਲੀਆਂ ਆਉਂਦੀਆਂ, ਤੇ ਜੇ ਕੱਦ ਦੀ ਗੱਲ ਕਰੀਏ, ਉਚਾਈ ਦੀ ਗੱਲ ਕਰੀਏ, ਤਾਂ ਕਿਸਾਨ ਭਰਾਵੋ ਨੌਂ ਤੋਂ ਗਿਆਰਾਂ ਫੁੱਟ ਉਚਾਈ ਹੋ ਜਾਂਦੀ ਹੈ ਇਸ ਅਚਾਰ ਵਾਲੀ ਮੱਕੀ ਦੀ। ਤੇ ਸਭ ਤੋਂ ਅਹਿਮ ਗੱਲ ਹੈ ਜਿਹੜੀ ਉਹ ਇਹ ਹੈ ਕਿ ਮੱਕੀ ਇਹ ਸਿਰਫ ਬਹੱਤਰ ਤੋਂ ਪਝੱਤਰ ਦਿਨਾਂ ਦੇ ਵਿੱਚ ਅਚਾਰ ਵਾਸਤੇ ਤਿਆਰ ਹੋ ਸਕਦੀ ਹੈ। ਅਚਾਰ ਵਾਲੀ ਮੱਕੀ ਉਗਾ ਕੇ ਤੁਸੀਂ ਸਿਰਫ ਪਝੱਤਰ ਦਿਨਾਂ ਦੇ ਵਿੱਚ ਹੀ ਕਿਸਾਨ ਭਰਾਵੋ ਲਾਹਾ ਖੱਟ ਸਕਦੇ ਹੋ। ਆਓ ਫਿਰ ਐਨ ਆਰ ਐਲ ਦੀ ਸਤਾਰਾਂ ਐਮ ਸਤਾਈ ਮੱਕੀ ਲਾਈਏ ਤੇ ਵੱਧ ਤੋਂ ਵੱਧ ਮੁਨਾਫਾ ਪਾਈਏ।
ਆਪਣੀ ਵੈਰਾਈਟੀ ਫੁਟਾਰੇ ਵਾਲੀ ਹੈ, ਇਹਦੀ ਨਾਰਮਲ ਹਾਈਟ ਹੁੰਦੀ ਹੈ, ਫਲੀਆਂ ਇਕਸਾਰ। ਇਹ ਬੰਸੀ ਗੋਲਡ ਵੈਰਾਈਟੀ ਦੀ ਕੁਆਲਿਟੀ ਹੈ ਜੀ। ਇਹ ਇਹ ਜਿਹੜੀ ਸਾਰੀ ਕੁਆਲਿਟੀਆਂ ਨੇ, ਇਹ ਵੈਰਾਈਟੀ ਦੀ ਕੁਆਲਿਟੀ ਹੈ।
ਜਿਹੜੀ ਇਹ ਸਾਰਾ ਕੁਝ ਦਿੰਦੀ ਹੈ ਇਹਨੂੰ।
ਜੀ, ਤਾਂ ਜੇਕਰ ਆਪਾਂ ਇੱਕ ਬੂਟੇ ਦੀ ਹਾਈਟ ਦੀ ਗੱਲ ਕਰ ਲਈਏ ਵੀ ਕਈ ਮੂੰਗੀਆਂ ਦੇਖੀਆਂ ਜੀ ਹਾਈਟ ਵਾਹਵਾ ਚੱਕਦੀਆਂ, ਕਈ ਫਲਾ ਜ਼ਿਆਦਾ ਕਰਦੀਆਂ, ਤੇ ਬੰਸੀ ਗੋਲਡ ਦੀ ਮੂੰਗੀ ਇਸ ਪੱਖੋਂ ਕੀ ਹੈ ਜੀ, ਕਿੰਨੀ ਕੁ ਹਾਈਟ ਦਿੰਦਾ ਬੂਟਾ?
ਬਿਲਕੁਲ ਜੀ, ਇਹ ਤਾਂ ਗੱਲਾਂ ਆ ਕੇ ਸਾਨੂੰ ਜ਼ਿਮੀਂਦਾਰ ਹੀ ਦੱਸਦੇ ਆ ਜੀ। ਕਹਿੰਦੇ ਜੀ ਜਮਾਂ ਘੱਟ ਹਾਈਟ ਇਹਦੀ, ਪੰਜਾਹ ਪਚਵੰਜਾ ਸੈਂਟੀਮੀਟਰ ਕਹਿ ਲਓ, ਜ਼ਿਮੀਂਦਾਰ ਨੂੰ ਸੈਂਟੀਮੀਟਰਾਂ ਤੋਂ ਤਾਂ ਮਤਲਬ ਨਹੀਂ ਹੁੰਦਾ। ਕਹਿੰਦੇ ਜੀ ਮੂੰਗੀ ਬੰਸੀ ਗੋਲਡ ਲੰਮੀ ਨਹੀਂ ਪੈਂਦੀ, ਡਿੱਗਦੀ ਨਹੀਂ ਜੀ, ਇਕਸਾਰ ਜ਼ਿਮੀਂਦਾਰ ਦੇ ਨਾਲ ਖੜੀ ਰਹਿੰਦੀ ਹੈ। ਚਾਹੇ ਤੁਸੀਂ ਬਿਜਾਈ ਤੋਂ ਕਹਿ ਲਓ, ਚਾਹੇ ਤੁਸੀਂ ਕਟਾਈ ਤੱਕ ਦਾ ਕਹਿ ਲਓ, ਇਪਸਾ ਦੀ ਬੰਸੀ ਗੋਲਡ ਜ਼ਿਮੀਂਦਾਰ ਦੇ ਨਾਲ ਖੜਦੀ ਹੈ, ਕਿਸੇ ਪੱਖੋਂ ਡਿੱਗਦੀ ਨਹੀਂ, ਝਾੜ ਪੱਖੋਂ ਥੱਲੇ ਨਹੀਂ ਡਿੱਗਦੀ, ਮਤਲਬ ਝਾੜ ਦਿੰਦੀ ਹੈ ਉਹਨੂੰ, ਜ਼ਿਮੀਂਦਾਰ ਦੇ ਨਾਲ ਖੜਦੀ ਹੈ, ਉਹ ਬੰਸੀ ਗੋਲਡ ਹੈ।
ਜੀ, ਤੇ ਜੇ ਆਪਾਂ ਫਲੀ ਦੀ ਗੱਲ ਕਰੀਏ ਵੀ ਇਹਨੂੰ ਲੱਗਣ ਵਾਲੀਆਂ ਫਲੀਆਂ ਦੀ ਗਿਣਤੀ ਦੀ ਗੱਲ ਕਰ ਲਈਏ, ਫਲੀ ਵਿਚਲੇ ਦਾਣਿਆਂ ਦੀ ਗੱਲ ਕਰ ਲਈਏ, ਤਾਂ ਉਹਦੇ ਬਾਰੇ ਵੀ ਜ਼ਰੂਰ ਦੱਸੋ ਵੀ ਬੰਸੀ ਗੋਲਡ ਦਾ ਮੂੰਗੀ ਦਾ ਫਲੀ ਦਾਣਾ ਇਹ ਕਿਵੇਂ ਦਾ?
ਸਾਨੂੰ ਸਾਡੇ ਜ਼ਿਮੀਂਦਾਰ ਆ ਕੇ ਦੱਸਦੇ ਆ, ਕਹਿੰਦੇ ਜਿਹੜੀ ਫਲੀਆਂ ਨਾ, ਪੱਤੇ ਘੱਟ ਫਲੀਆਂ ਜ਼ਿਆਦਾ। ਤੇ ਨਾ ਜ਼ਿਮੀਂਦਾਰ ਸਾਨੂੰ ਐਂ ਦੱਸਦੇ, ਕਹਿੰਦੇ ਯਾਰ ਫਲੀਆਂ ਕਹਿੰਦੇ ਐ ਲੱਗੀ ਜਿਵੇਂ ਅੰਗੂਰਾਂ ਦੇ ਗੁੱਛੇ ਹੋਣ, ਜਿਵੇਂ ਗੁੱਛਿਆਂ 'ਚ ਫਲੀਆਂ ਐਡੇ ਐਡੇ ਗੁੱਛੇ ਲੱਗੇ ਐ ਜਿਵੇਂ ਅੰਗੂਰਾਂ ਦੇ ਗੁੱਛੇ ਹੋਣ, ਬਹੁਤ ਫਲੀਆਂ ਲੱਗਦੀ ਹੈ ਜੀ। ਤੁਸੀਂ ਲਾਈਵ ਫੀਲਡ ਦੇਖਿਓ, ਤੁਸੀਂ ਦੇਖੇ ਵੀ ਹੈ ਤਾਂ ਹੀ ਤੁਸੀਂ ਕਿਸੇ ਨੂੰ ਪੁੱਛ ਕੇ ਇੱਥੇ ਤੱਕ ਪਹੁੰਚੇ ਹੋ, ਠੀਕ ਹੈ। ਇਹਦਾ ਖੜਾ ਫੀਲਡ ਦੇਖਿਓ, ਤੁਹਾਨੂੰ ਪਤਾ ਲੱਗੂਗਾ, ਬਸ ਕਾਲੀ ਫਲੀਆਂ ਹੀ ਫਲੀਆਂ ਦਿਸੂਗੀਆਂ ਪੂਰੇ ਖੇਤਾਂ 'ਚ ਤੁਹਾਨੂੰ।
ਤੇ ਫਲੀਆਂ ਵਿਚਲੇ ਦਾਣਿਆਂ ਦੀ ਮਤਲਬ ਅਸੀਂ ਸੁਣਦੇ ਆ ਨਾ ਜਦੋਂ ਵੀ ਫਲਾਨੀ ਮੂੰਗੀ ਆ ਜੀ, ਇਹਦੇ ਦਾਣੇ ਇੰਨੇ ਹੁੰਦੇ ਆ। ਦਾਣਿਆਂ ਪੱਖੋਂ ਜੇ ਆਪਾਂ ਮੂੰਗੀ ਦੀ ਕੁਆਲਿਟੀ ਪੱਖੋਂ ਗੱਲ ਕਰੀਏ, ਜਿਹੜੀ ਕਿਸਾਨ ਭਰਾਵਾਂ ਨੇ ਪੈਦਾ ਕਰਕੇ ਮੰਡੀ ਦੇ ਵਿੱਚ ਬੀਜਣੀ ਹੈ, ਉਸ ਮੂੰਗੀ ਦੀ ਕੁਆਲਿਟੀ ਬੰਸੀ ਦੀ ਕਿਹੋ ਜਿਹੀ ਨਿਕਲਦੀ ਹੈ?
ਦੇਖੋ ਜੀ, ਇਹ ਵੀ ਸੱਚੀ ਗੱਲ ਹੈ, ਇਕਸਾਰ ਫਲੀਆਂ, ਸਾਰੀ ਫਲੀਆਂ ਇਕਸਾਰ, ਇਕਸਾਰ ਫਲੀਆਂ, ਇਕਸਾਰ ਦਾਣੇ, ਤੇ ਮੰਡੀ 'ਚ ਅੱਠ ਸੌ ਤੋਂ ਹਜ਼ਾਰ ਰੁਪਿਆ ਵੱਧ ਮੰਡੀ 'ਚ ਇਹਦਾ ਰੇਟ। ਮੀਡੀਅਮ ਦਾਣਾ ਇਹਦਾ, ਮੀਡੀਅਮ ਦਾਣਾ ਤੁਸੀਂ ਕਿਸਾਨਾਂ ਨੂੰ ਮੰਡੀ 'ਚ ਜਾ ਕੇ ਪੁੱਛ ਸਕਦੇ ਹੋ। ਜ਼ਿਮੀਂਦਾਰ ਨੇ ਤੁਹਾਨੂੰ ਇਹ ਕਹਿਣਾ, ਜਦੋਂ ਮੰਡੀ 'ਚੋਂ ਟਰਾਲੀ ਲੈ ਕੇ ਜਾਂਦਾ ਨਾ, ਉਹ ਕਹਿੰਦਾ ਕਹਿੰਦਾ ਜੀ ਮੇਰੇ ਤਾਂ ਬੰਸੀ ਗੋਲਡ ਬੀਜੀ ਵੀ ਸੀਗੀ, ਮੇਰੀ ਤਾਂ ਪੰਜ ਸੌ ਰੁਪਿਆ ਵੱਧ ਲੱਗੀ ਹੈ ਢੇਰੀ, ਮੇਰੀ ਮੇਰੀ ਟਰਾਲੀ ਮੇਰੀ ਢੇਰੀ ਅੱਠ ਸੌ ਰੁਪਿਆ ਵੱਧ ਲੱਗੀ ਹੈ। ਉਹਦੀ ਮੂੰਗੀ ਜਦੋਂ ਲੈ ਕੇ ਮੰਡੀ 'ਚ ਜਾਂਦਾ ਹੈ, ਜਿਹੜੇ ਖਰੀਦਦਾਰ ਹੁੰਦੇ ਨਾ, ਉਹ ਵੀ ਟੁੱਟ ਕੇ ਪੈਂਦੇ ਹੀ ਬੰਸੀ ਗੋਲਡ ਦੀ ਢੇਰੀ ਨੂੰ, ਕਹਿੰਦੇ ਆ ਬੰਸੀ ਗੋਲਡ ਦੀ, ਉਹ ਦੂਰੋਂ ਪਛਾਣ ਲੈਂਦੇ ਵੀ ਆ ਬੰਸੀ ਗੋਲਡ ਦੀ ਢੇਰੀ ਹੈ। ਉਹਨੂੰ ਪੰਜ ਸੌ ਪੰਜ ਸੌ ਸੱਤ ਸੌ ਰੁਪਿਆ ਵੱਧ ਮਿਲਦਾ ਜੀ ਉਹਨੂੰ ਢੇਰੀ ਦਾ, ਮਤਲਬ ਕੁਇੰਟਲ ਪਿੱਛੇ।
ਜੀ ਜੀ, ਸਾਡੇ ਨਾਲ ਡਾਕਟਰ ਆਰ ਐਸ ਪਾਂਡੇ ਵੀ ਹੈ, ਇਹ ਵੀ ਸਾਨੂੰ ਵਧੀਆ ਜਾਣਕਾਰੀ ਦੇ ਸਕਦੇ ਆ ਵੀ ਪੀਲਾ ਰੋਗ ਜੇ ਆਉਂਦਾ ਤਾਂ ਕਿਸਾਨ ਭਰਾ ਉਹਦੀ ਰੋਕਥਾਮ ਕਿਵੇਂ ਕਰਨ ਤੇ ਬੰਸੀ ਗੋਲਡ ਦੀ ਮੂੰਗੀ ਤੇ ਪੀਲਾ ਰੋਗ ਹਮਲਾ ਕਰਦਾ ਜਾਂ ਨਹੀਂ ਕਰਦਾ, ਇਹਦੇ ਬਾਰੇ ਵੀ ਦੱਸ ਦਿਓ।
ਦੇਖੋ ਜੀ, ਪੀਲਾ ਰੋਗ ਆਉਂਦਾ ਹੈ ਪਰ ਮੂੰਗੀਆਂ ਨੂੰ ਆਉਂਦਾ ਹੈ, ਜਿੰਨੀ ਵੀ ਮੂੰਗੀ ਤੁਸੀਂ ਬੀਜਦੇ ਹੋ, ਮੈਂ ਕਿਸੇ ਦਾ ਹੀ ਨਾਂ ਲੈ ਕੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਪੀਲਾ ਰੋਗ ਆਉਂਦਾ ਹੈ, ਪਰ ਬੰਸੀ ਗੋਲਡ ਨੂੰ ਪੀਲਾ ਰੋਗ ਨਹੀਂ ਆਉਂਦਾ ਜੀ। ਬੰਸੀ ਗੋਲਡ ਨੂੰ, ਮੂੰਗੀਆਂ ਨੂੰ ਪੀਲੇ ਰੋਗ ਆਉਂਦੇ ਹੈ, ਬਹੁਤ ਸਾਰੀ ਵੈਰਾਈਟੀਆਂ ਇੱਧਰ ਉੱਧਰ ਲੱਗੀ ਹੁੰਦੀ ਹੈ, ਉਹਨਾਂ ਨੂੰ ਆਉਂਦਾ ਹੈ। ਬੰਸੀ ਗੋਲਡ ਪੀਲੀ ਨਹੀਂ ਪੈਂਦੀ। ਬੰਸੀ ਗੋਲਡ 'ਚ ਯੈਲੋ ਮੋਜਿਕ ਦਾ ਰੋਗ ਨਹੀਂ ਆਉਂਦਾ ਜੀ।
ਜੀ, ਪਰ ਜਿਹੜੇ ਕਿਸਾਨ ਭਰਾ ਮੂੰਗੀ ਬੀਜ ਲੈਂਦੇ ਆ, ਚਲੋ ਮਤਲਬ ਤੁਸੀਂ ਇਸ ਪੱਖੋਂ ਜਾਣਕਾਰੀ ਬਹੁਤ ਰੱਖਦੇ ਹੋ, ਕਿਸਾਨ ਭਰਾਵਾਂ ਦਾ ਸਵਾਲ ਹੁੰਦਾ ਹੀ ਹੈ ਜੀ ਵੀ ਜੇ ਪੀਲਾ ਰੋਗ ਆ ਵੀ ਜਾਂਦਾ, ਕਿਸਾਨ ਭਰਾ ਕਿਹੜੀਆਂ ਗਲਤੀਆਂ ਕਰਦੇ ਆ ਤੇ ਕੀ ਧਿਆਨ ਰੱਖਣ ਜੀ ਉਹ?
ਉਹ ਇਹੀ ਧਿਆਨ ਰੱਖਣ ਜੀ ਕਿ ਬੰਸੀ ਗੋਲਡ ਲਾਵੇ। ਜੇ ਪੀਲਾ ਰੋਗ ਆ ਗਿਆ, ਉਹ ਕਿਸੇ ਤੋਂ ਹੀ ਨਹੀਂ ਜਾਂਦਾ ਜੀ। ਪੀਲਾ ਰੋਗ ਜਿੱਥੇ ਆ ਗਿਆ, ਯੈਲੋ ਮੋਜਿਕ ਠੀਕ ਨਹੀਂ ਹੁੰਦਾ ਜੀ। ਯੈਲੋ ਮੋਜਿਕ ਲੋਕਲ ਵੈਰਾਈਟੀਆਂ ਨੂੰ ਆਉਂਦਾ ਹੈ, ਬੰਸੀ ਗੋਲਡ ਨੂੰ ਨਹੀਂ ਆਉਂਦਾ ਜੀ। ਬੰਸੀ ਗੋਲਡ ਨੂੰ ਨਹੀਂ ਆਊਗਾ। ਇਹਦੇ ਲਈ ਕਿਸਾਨ ਇੰਨਾ ਹੀ ਧਿਆਨ ਰੱਖ ਸਕਦੇ ਆ, ਜਦੋਂ ਬੀ ਲੈਣ ਜਾਵੇ ਉਦੋਂ ਜਾ ਕੇ ਉਹ ਬੰਸੀ ਗੋਲਡ ਮੰਗੇ, ਪੀਲਾ ਰੋਗ ਨਹੀਂ ਆਊਗਾ।
ਜੀ, ਇਹ ਇਸ ਗੱਲ ਦੀ ਗਰੰਟੀ ਹੈ ਵੀ ਪੀਲਾ ਰੋਗ ਨਹੀਂ ਆਉਂਦਾ ਜੇ ਤੁਸੀਂ ਬੰਸੀ ਗੋਲਡ ਬੀਜਦੇ ਹੋ। ਪਰ ਜੇਕਰ ਕੋਈ ਇਹੋ ਜਿਹੀ ਸਮੱਸਿਆ ਹੈਗੀ ਹੈ ਤਾਂ ਆਪਣੇ ਨਾਲ, ਮਤਲਬ ਮੈਂ ਫੇਰ ਉਹੀ ਗੱਲ ਕਹਿ ਰਿਹਾ ਵੀ ਆਪਣੇ ਨਾਲ ਕੋਈ ਡੀਲਰ ਨਹੀਂ, ਆਪਣੇ ਨਾਲ ਕੋਈ ਬੰਸੀ ਗੋਲਡ ਦਾ ਵਿਕਰੇਤਾ ਨਹੀਂ, ਆਪਣੇ ਨਾਲ ਬੰਸੀ ਗੋਲਡ ਦੇ ਮਾਲਕ ਹੈ। ਆਪਾਂ ਆਪਣੀ ਸਿੱਧੀ ਗੱਲਬਾਤ ਕਮੈਂਟ ਸੈਕਸ਼ਨ ਦੇ ਵਿੱਚ ਮਾਲਕਾਂ ਤੱਕ ਪਹੁੰਚਦੀ ਕਰ ਸਕਦੇ ਆ, ਫਿਰ ਸਾਡੇ ਕਿਸਾਨ ਭਰਾ ਜਾਣਨ ਤੇ ਮਾਲਕ ਜਾਣਨ ਜੀ। ਤਾਂ ਕਈ ਇਲਾਕਿਆਂ ਦੇ ਵਿੱਚ ਸੰਜੇ ਜੀ, ਜਿਵੇਂ ਆਪਾਂ ਦੇਖਦੇ ਹਾਂ ਵੀ ਪਾਣੀ ਦੀ ਸਮੱਸਿਆ ਵੀ ਹੁੰਦੀ ਹੈ, ਤਾਂ ਪਾਣੀ ਪ੍ਰਬੰਧਨ ਨੂੰ ਲੈ ਕੇ, ਸਿੰਚਾਈ ਪ੍ਰਬੰਧਨ ਨੂੰ ਲੈ ਕੇ ਇਸ ਮੂੰਗੀ ਦੀ ਪਾਣੀ ਦੀ ਡਿਮਾਂਡ ਕਿੰਨੀ ਕੁ ਰਹਿੰਦੀ ਹੈ?
ਇਹਦੀ ਪਾਣੀ ਦੀ ਡਿਮਾਂਡ ਬਹੁਤ ਘੱਟ ਹੈ ਜੀ, ਦੋ ਪਾਣੀ 'ਚ ਪੱਕ ਕੇ ਤਿਆਰ ਹੁੰਦੀ ਹੈ ਜੀ। ਬਾਕੀ ਪੰਜਾਬ 'ਚ ਜਿੱਥੇ ਬਹੁਤ ਜ਼ਿਆਦਾ ਨਮੀ ਹੁੰਦੀ ਹੈ ਜ਼ਮੀਨਾਂ 'ਚ, ਉੱਥੇ ਇੱਕ ਪਾਣੀ 'ਚ ਵੀ ਲੋਕੀ ਪਕਾ ਰਹੇ ਜੀ, ਬੈੱਡਾਂ ਤੇ ਲੱਗ ਰਹੀ ਹੈ ਜੀ।
ਜੀ, ਕਿਹੜੀ ਵਿਧੀ ਨੂੰ ਜ਼ਿਆਦਾ ਵਧੀਆ ਮੰਨੀਏ ਆਪਾਂ ਵੀ ਕਿਸਾਨ ਭਰਾ ਬੈੱਡਾਂ ਤੇ ਲਾਉਣ, ਕਿਵੇਂ ਲਾਉਣ?
ਸਾਰੀ ਸਾਰੀ ਵਿਧੀ ਜੋ ਜ਼ਮੀਂਦਾਰ ਕੋਲ ਵਿਧੀ ਹੈ, ਉਹ ਸਾਰੀ ਵਿਧੀ ਬੰਸੀ ਗੋਲਡ ਮੰਨਦੀ ਹੈ। ਬਸ ਉਹਦੀ ਕੇਅਰ ਵਧੀਆ ਕਰੇ, ਸੱਠ ਤੋਂ ਬਾਹਠ ਪੈਂਹਠ ਦਿਨਾਂ 'ਚ ਉਹ ਵੱਢ ਕੇ ਆਪਦੇ ਘਰੇ ਲਿਆ ਸਕਦਾ ਹੈ, ਚੰਗਾ ਝਾੜ, ਚੰਗਾ ਉਤਪਾਦਨ ਲੈ ਸਕਦਾ ਹੈ।
ਉਹ ਜਿਹੜਾ ਸਾਹਮਣੇ ਤੁਸੀਂ ਬੀਜ ਦੇਖ ਰਹੇ ਹੋ, ਇਹ ਸਾਰਾ ਬੀਜ ਬੰਸੀ ਗੋਲਡ ਮੂੰਗੀ ਦਾ ਹੀ ਹੈ ਜੀ?
ਹਾਂਜੀ ਹਾਂਜੀ, ਉਹ ਬੰਸੀ ਗੋਲਡ ਹੀ ਹੈ। ਉਹ ਡਿਸਪੈਚ ਲਈ ਤਿਆਰ ਹੈ। ਡੇਲੀ ਇੱਥੋਂ ਗੱਡੀਆਂ ਨਿਕਲਦੀ ਹੈ ਜੀ, ਪੰਜਾਬ ਲਈ ਵੀ, ਹਰਿਆਣੇ ਲਈ ਵੀ, ਤੇ ਉਹ ਰੈਡੀ ਹੈ ਜੀ।
ਤੇ ਇਹ ਤਮਾਮ ਜਾਣਕਾਰੀ ਤੁਹਾਨੂੰ ਅਸੀਂ ਸ਼੍ਰੀ ਗੰਗਾਨਗਰ ਦੇ ਇਪਸਾ ਦੇ ਇਸ ਭੰਡਾਰਨ ਤੋਂ ਦੇ ਰਹੇ ਸੀਗੇ, ਇਸ ਫੈਕਟਰੀ ਤੋਂ ਦੇ ਰਹੇ ਸੀ। ਸਾਡੇ ਨਾਲ ਸੰਜੇ ਬਿਸ਼ਨੋਈ ਜੋ ਇਪਸਾ ਦੇ, ਜੋ ਬੰਸੀ ਗੋਲਡ ਦੇ ਮਾਲਕ ਹੈ, ਅਸੀਂ ਉਹਨਾਂ ਤੋਂ ਇਹ ਸਾਰੀਆਂ ਜਾਣਕਾਰੀਆਂ ਪ੍ਰਾਪਤ ਕੀਤੀਆਂ ਤੇ ਉਹਨਾਂ ਨੇ ਇਹ ਸਾਰੀਆਂ ਜਾਣਕਾਰੀਆਂ ਬੜੇ ਵਧੀਆ ਤਰੀਕੇ ਦੇ ਨਾਲ ਦਿੱਤੀਆਂ। ਪਰ ਕਈ ਵਾਰੀ ਸਾਡੇ ਕਿਸਾਨਾਂ ਦਾ ਕੋਈ ਸਵਾਲ ਹੁੰਦਾ, ਉਹ ਸਵਾਲ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਕਰ ਸਕਦੇ ਹੋ। ਬਾਈ ਜੀ ਫੇਰ ਵੀ ਸਾਡੇ ਨਾਲ ਬਣੇ ਹੋਏ ਆ। ਇਹ ਇਹਨਾਂ ਦਾ ਇੱਕ ਸਲੋਗਨ ਹੈ, ਉਹ ਮੈਂ ਸਲੋਗਨ ਫਿਰ ਤੋਂ ਇਹਨਾਂ ਦੇ ਜ਼ੁਬਾਨੀ ਦੁਹਰਾਉਣਾ ਚਾਹੂੰਗਾ ਵੀ ਉਹ ਕਿਸਾਨਾਂ ਵਾਸਤੇ ਆ, ਉਹ ਸਲੋਗਨ ਜ਼ਰੂਰ ਦੁਹਰਾਓ।
ਜੀ, ਅਸੀਂ ਇਹ ਕਹਿੰਦੇ ਹਾਂ, ਜਦੋਂ ਕਿਸਾਨ ਸਾਡੇ ਕੋਈ ਵੀ ਵੀਡੀਓ ਬਣਾ ਕੇ ਭੇਜਦੇ ਹੈ ਜਾਂ ਕਿਸਾਨ ਆਪਦੇ ਵੱਲੋਂ ਹੀ ਫੋਟੋਆਂ ਭੇਜਦੇ ਕਿ ਆਹ ਦੇਖੋ ਜੀ, ਆਹ ਮੈਂ ਬੰਸੀ ਗੋਲਡ ਲਾਇਆ ਸੀ ਤੇ ਮੇਰੇ ਇੰਨਾ ਵਧੀਆ ਹੋਇਆ, ਅਸੀਂ ਉਹਨੂੰ ਰਿਟਰਨ ਸਾਡਾ ਮੈਸੇਜ ਹੁੰਦਾ ਹੈ, thanks ਕਿਸਾਨ, ਆਪਸੇ ਹੀ ਇਪਸਾ।
ਜੀ, ਆਪਸੇ ਹੀ ਇਪਸਾ ਹੈ ਔਰ ਆਪ ਦਾ ਫਾਇਦਾ ਕਰਨ ਦੇ ਲਈ ਇਪਸਾ ਕਹਿੰਦੇ ਆ ਵੀ ਹਮੇਸ਼ਾ ਅਸੀਂ ਤੁਹਾਡੇ ਨਾਲ ਹੈ। ਚਾਹੇ ਤੁਸੀਂ ਬੰਸੀ ਗੋਲਡ ਦੀ ਮੂੰਗੀ ਛੱਡੋ, ਕੋਈ ਵੀ ਬੀਜ ਬੀਜਿਆ, ਜੇ ਤੁਹਾਡਾ ਕੋਈ ਸ- ਤੁਹਾਡਾ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਕਰਨਾ। ਇਹ ਤਮਾਮ ਜਾਣਕਾਰੀਆਂ ਤੁਸੀਂ ਸਾਡੇ ਕਿਸਾਨ ਭਰਾਵਾਂ ਨੂੰ ਦਿੱਤੀਆਂ, ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਕਿਸਾਨ ਭਰਾਵਾਂ ਦੇ ਹੋਣਗੀਆਂ ਮਨਾਂ ਦੇ ਵਿੱਚੋਂ, ਆਪਣੇ ਤੱਕ ਸਵਾਲ ਜ਼ਰੂਰ ਪਹੁੰਚਾਉਣਗੇ। ਇਹ ਜਾਣਕਾਰੀਆਂ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, thank you ਜੀ।